ਮੌਤ ਨੂੰ ਆਵਾਜ਼ਾਂ ਮਾਰ ਰਿਹਾ ਨੌਜਵਾਨ, ਪੁਲ ਤੇ ਖਤਰਨਾਕ ਸਟੰਟ ਕਰਦੇ ਹੋਏ ਦੀ ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਪੁਲ ਦੀ ਰੇਲਿੰਗ ਤੇ ਲ*ਟਕ ਕੇ ਕੀਤੇ ਪੁੱਲ ਅਪਸ, ਵੀਡੀਓ ਦੇਖ ਤੁਹਾਡੇ ਵੀ ਖੜੇ ਹੋ ਜਾਣਗੇ ਰੋਂਗਟੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਇਹ ਵੀਡੀਓ ਜੋ ਵਾਇਰਲ ਹੋ ਰਿਹਾ ਹੈ, ਉਹ ਅਸਾਮ ਵਿੱਚ ਲੋਹਿਤ ਨਦੀ ਤੇ ਬਣੇ ਪੁਲ ਦਾ ਹੈ। ਇਹ ਦੇਸ਼ ਦਾ ਸਭ ਤੋਂ ਲੰਬਾ ਪੁਲ ਹੈ ਤੇ ਆਪਣੇ ਸੁੰਦਰ ਦ੍ਰਿਸ਼ ਲਈ ਮਸ਼ਹੂਰ ਹੈ। ਅਜਿਹੀ ਸਥਿਤੀ ਵਿੱਚ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਵਾਇਰਲ ਕਰਨ ਲਈ ਇਸ ਪੁਲ ਨੂੰ ਚੁਣਿਆ ਤੇ ਪੁੱਲ-ਅਪਸ ਕਰਨਾ ਸ਼ੁਰੂ ਕਰ ਦਿੱਤਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਉਹ ਵਿਅਕਤੀ ਆਪਣੇ ਦੋਸਤਾਂ ਦੇ ਫੋਨ ਤੇ ਇਸ ਖਤਰਨਾਕ ਕੰਮ ਨੂੰ ਰਿਕਾਰਡ ਵੀ ਕਰਵਾ ਰਿਹਾ ਹੈ, ਜੋ ਲੋਕਾਂ ਤੱਕ ਪਹੁੰਚਦੇ ਹੀ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਵਿਅਕਤੀ ਪੁਲ ਦੀ ਰੇਲਿੰਗ ਨਾਲ ਲ*ਟਕ ਕੇ ਪੁੱਲ-ਅਪਸ ਕਰ ਰਿਹਾ ਹੈ। ਆਪਣੇ ਆਪ ਨੂੰ ਮਸ਼ਹੂਰ ਕਰਨ ਲਈ ਉਹ ਪੁਲ ਦੀ ਰੇਲਿੰਗ ਨੂੰ ਫੜ ਕੇ ਲਟਕਦਾ ਹੈ, ਜੋ ਕਿ ਬਹੁਤ ਖਤਰਨਾਕ ਲੱਗਦਾ ਹੈ, ਕਿਉਂਕਿ ਜੇਕਰ ਵਿਅਕਤੀ ਇੱਥੇ ਇੱਕ ਵੀ ਗਲਤੀ ਕਰਦਾ ਹੈ ਤਾਂ ਉਸ ਨੂੰ ਇਸ ਦਾ ਨਤੀਜਾ ਭੁਗਤਣਾ ਪਏਗਾ। ਅਜਿਹੇ ਸਟੰਟ ਨਾ ਸਿਰਫ ਜਾਨਲੇਵਾ ਨੇ, ਬਲਕਿ ਲੋਕਾਂ ਦੀ ਸੁਰੱਖਿਆ ਤੇ ਵੀ ਸਵਾਲ ਖੜਾ ਕਰਦੇ ਨੇ। ਇਸ ਵੀਡੀਓ ਨੂੰ YouTube ਤੇ ਵੀ ਸ਼ੇਅਰ ਕੀਤਾ ਗਿਆ ਹੈ, ਜਿੱਥੇ ਹਜ਼ਾਰਾਂ ਲੋਕਾਂ ਨੇ ਇਸ ਨੂੰ ਲਾਈਕ ਕੀਤਾ ਹੈ ਤੇ ਲੱਖਾਂ ਲੋਕਾਂ ਨੇ ਇਸ ਨੂੰ ਦੇਖਿਆ ਹੈ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਸ ਤੇ ਟਿੱਪਣੀਆਂ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਤੁਸੀਂ ਸਿਰਫ ਲਾਇਸੈਂਸ ਤੇ ਵਿਊਜ਼ ਲਈ ਆਪਣੀ ਜਾਨ ਕਿਉਂ ਜੋਖਿਮ 'ਚ ਪਾ ਰਹੇ ਹੋ? ਤੇ ਇੱਕ ਹੋਰ ਨੇ ਲਿਖਿਆ ਕਿ ਇਸ ਬੰਦੇ ਨੂੰ ਸੱਚਮੁੱਚ ਕਿਸੇ ਦੁਸ਼ਮਣ ਦੀ ਲੋੜ ਨਹੀਂ ਹੈ, ਉਹ ਆਪਣੀ ਜਾਨ ਦਾ ਦੁਸ਼ਮਣ ਖੁਦ ਹੀ ਬਣਿਆ ਹੋਇਆ ਹੈ। ਮੌ*ਤ ਨੂੰ ਆਵਾਜ਼ਾਂ ਮਾਰ ਰਿਹਾ ਨੌਜਵਾਨ, ਪੁਲ ਤੇ ਖਤਰਨਾਕ ਸਟੰਟ ਕਰਦੇ ਹੋਏ ਦੀ ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਪੁਲ ਦੀ ਰੇਲਿੰਗ ਤੇ ਲ*ਟਕ ਕੇ ਕੀਤੇ ਪੁੱਲ ਅਪਸ, ਵੀਡੀਓ ਦੇਖ ਤੁਹਾਡੇ ਵੀ ਖੜੇ ਹੋ ਜਾਣਗੇ ਰੋਂਗਟੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਇਹ ਵੀਡੀਓ ਜੋ ਵਾਇਰਲ ਹੋ ਰਿਹਾ ਹੈ, ਉਹ ਅਸਾਮ ਵਿੱਚ ਲੋਹਿਤ ਨਦੀ ਤੇ ਬਣੇ ਪੁਲ ਦਾ ਹੈ। ਇਹ ਦੇਸ਼ ਦਾ ਸਭ ਤੋਂ ਲੰਬਾ ਪੁਲ ਹੈ ਤੇ ਆਪਣੇ ਸੁੰਦਰ ਦ੍ਰਿਸ਼ ਲਈ ਮਸ਼ਹੂਰ ਹੈ। ਅਜਿਹੀ ਸਥਿਤੀ ਵਿੱਚ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਵਾਇਰਲ ਕਰਨ ਲਈ ਇਸ ਪੁਲ ਨੂੰ ਚੁਣਿਆ ਤੇ ਪੁੱਲ-ਅਪਸ ਕਰਨਾ ਸ਼ੁਰੂ ਕਰ ਦਿੱਤਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਉਹ ਵਿਅਕਤੀ ਆਪਣੇ ਦੋਸਤਾਂ ਦੇ ਫੋਨ ਤੇ ਇਸ ਖਤਰਨਾਕ ਕੰਮ ਨੂੰ ਰਿਕਾਰਡ ਵੀ ਕਰਵਾ ਰਿਹਾ ਹੈ, ਜੋ ਲੋਕਾਂ ਤੱਕ ਪਹੁੰਚਦੇ ਹੀ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਵਿਅਕਤੀ ਪੁਲ ਦੀ ਰੇਲਿੰਗ ਨਾਲ ਲ*ਟਕ ਕੇ ਪੁੱਲ-ਅਪਸ ਕਰ ਰਿਹਾ ਹੈ। ਆਪਣੇ ਆਪ ਨੂੰ ਮਸ਼ਹੂਰ ਕਰਨ ਲਈ ਉਹ ਪੁਲ ਦੀ ਰੇਲਿੰਗ ਨੂੰ ਫੜ ਕੇ ਲਟਕਦਾ ਹੈ, ਜੋ ਕਿ ਬਹੁਤ ਖਤਰਨਾਕ ਲੱਗਦਾ ਹੈ, ਕਿਉਂਕਿ ਜੇਕਰ ਵਿਅਕਤੀ ਇੱਥੇ ਇੱਕ ਵੀ ਗਲਤੀ ਕਰਦਾ ਹੈ ਤਾਂ ਉਸ ਨੂੰ ਇਸ ਦਾ ਨਤੀਜਾ ਭੁਗਤਣਾ ਪਏਗਾ। ਅਜਿਹੇ ਸਟੰਟ ਨਾ ਸਿਰਫ ਜਾਨਲੇਵਾ ਨੇ, ਬਲਕਿ ਲੋਕਾਂ ਦੀ ਸੁਰੱਖਿਆ ਤੇ ਵੀ ਸਵਾਲ ਖੜਾ ਕਰਦੇ ਨੇ।
ਇਸ ਵੀਡੀਓ ਨੂੰ YouTube ਤੇ ਵੀ ਸ਼ੇਅਰ ਕੀਤਾ ਗਿਆ ਹੈ, ਜਿੱਥੇ ਹਜ਼ਾਰਾਂ ਲੋਕਾਂ ਨੇ ਇਸ ਨੂੰ ਲਾਈਕ ਕੀਤਾ ਹੈ ਤੇ ਲੱਖਾਂ ਲੋਕਾਂ ਨੇ ਇਸ ਨੂੰ ਦੇਖਿਆ ਹੈ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਸ ਤੇ ਟਿੱਪਣੀਆਂ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਤੁਸੀਂ ਸਿਰਫ ਲਾਇਸੈਂਸ ਤੇ ਵਿਊਜ਼ ਲਈ ਆਪਣੀ ਜਾਨ ਕਿਉਂ ਜੋਖਿਮ 'ਚ ਪਾ ਰਹੇ ਹੋ? ਤੇ ਇੱਕ ਹੋਰ ਨੇ ਲਿਖਿਆ ਕਿ ਇਸ ਬੰਦੇ ਨੂੰ ਸੱਚਮੁੱਚ ਕਿਸੇ ਦੁਸ਼ਮਣ ਦੀ ਲੋੜ ਨਹੀਂ ਹੈ, ਉਹ ਆਪਣੀ ਜਾਨ ਦਾ ਦੁਸ਼ਮਣ ਖੁਦ ਹੀ ਬਣਿਆ ਹੋਇਆ ਹੈ। ਮੌਤ ਨੂੰ ਆਵਾਜ਼ਾਂ ਮਾਰ ਰਿਹਾ ਨੌਜਵਾਨ, ਪੁਲ ਤੇ ਖਤਰਨਾਕ ਸਟੰਟ ਕਰਦੇ ਹੋਏ ਦੀ ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਪੁਲ ਦੀ ਰੇਲਿੰਗ ਤੇ ਲ*ਟਕ ਕੇ ਕੀਤੇ ਪੁੱਲ ਅਪਸ, ਵੀਡੀਓ ਦੇਖ ਤੁਹਾਡੇ ਵੀ ਖੜੇ ਹੋ ਜਾਣਗੇ ਰੋਂਗਟੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਇਹ ਵੀਡੀਓ ਜੋ ਵਾਇਰਲ ਹੋ ਰਿਹਾ ਹੈ, ਉਹ ਅਸਾਮ ਵਿੱਚ ਲੋਹਿਤ ਨਦੀ ਤੇ ਬਣੇ ਪੁਲ ਦਾ ਹੈ। ਇਹ ਦੇਸ਼ ਦਾ ਸਭ ਤੋਂ ਲੰਬਾ ਪੁਲ ਹੈ ਤੇ ਆਪਣੇ ਸੁੰਦਰ ਦ੍ਰਿਸ਼ ਲਈ ਮਸ਼ਹੂਰ ਹੈ। ਅਜਿਹੀ ਸਥਿਤੀ ਵਿੱਚ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਵਾਇਰਲ ਕਰਨ ਲਈ ਇਸ ਪੁਲ ਨੂੰ ਚੁਣਿਆ ਤੇ ਪੁਲ-ਅਪਸ ਕਰਨਾ ਸ਼ੁਰੂ ਕਰ ਦਿੱਤਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਉਹ ਵਿਅਕਤੀ ਆਪਣੇ ਦੋਸਤਾਂ ਦੇ ਫੋਨ ਤੇ ਇਸ ਖਤਰਨਾਕ ਕੰਮ ਨੂੰ ਰਿਕਾਰਡ ਵੀ ਕਰਵਾ ਰਿਹਾ ਹੈ, ਜੋ ਲੋਕਾਂ ਤੱਕ ਪਹੁੰਚਦੇ ਹੀ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਵਿਅਕਤੀ ਪੁਲ ਦੀ ਰੇਲਿੰਗ ਨਾਲ ਲ*ਟਕ ਕੇ ਪੁਲ-ਅਪਸ ਕਰ ਰਿਹਾ ਹੈ। ਆਪਣੇ ਆਪ ਨੂੰ ਮਸ਼ਹੂਰ ਕਰਨ ਲਈ ਉਹ ਪੁਲ ਦੀ ਰੇਲਿੰਗ ਨੂੰ ਫੜ ਕੇ ਲਟਕਦਾ ਹੈ, ਜੋ ਕਿ ਬਹੁਤ ਖਤਰਨਾਕ ਲੱਗਦਾ ਹੈ, ਕਿਉਂਕਿ ਜੇਕਰ ਵਿਅਕਤੀ ਇੱਥੇ ਇੱਕ ਵੀ ਗਲਤੀ ਕਰਦਾ ਹੈ ਤਾਂ ਉਸ ਨੂੰ ਇਸ ਦਾ ਨਤੀਜਾ ਭੁਗਤਣਾ ਪਏਗਾ। ਅਜਿਹੇ ਸਟੰਟ ਨਾ ਸਿਰਫ ਜਾਨਲੇਵਾ ਨੇ, ਬਲਕਿ ਲੋਕਾਂ ਦੀ ਸੁਰੱਖਿਆ ਤੇ ਵੀ ਸਵਾਲ ਖੜਾ ਕਰਦੇ ਨੇ। ਇਸ ਵੀਡੀਓ ਨੂੰ YouTube ਤੇ ਵੀ ਸ਼ੇਅਰ ਕੀਤਾ ਗਿਆ ਹੈ, ਜਿੱਥੇ ਹਜ਼ਾਰਾਂ ਲੋਕਾਂ ਨੇ ਇਸ ਨੂੰ ਲਾਈਕ ਕੀਤਾ ਹੈ ਤੇ ਲੱਖਾਂ ਲੋਕਾਂ ਨੇ ਇਸ ਨੂੰ ਦੇਖਿਆ ਹੈ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਸ ਤੇ ਟਿੱਪਣੀਆਂ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਤੁਸੀਂ ਸਿਰਫ ਲਾਇਸੈਂਸ ਤੇ ਵਿਊਜ਼ ਲਈ ਆਪਣੀ ਜਾਨ ਕਿਉਂ ਜੋਖਿਮ 'ਚ ਪਾ ਰਹੇ ਹੋ? ਤੇ ਇੱਕ ਹੋਰ ਨੇ ਲਿਖਿਆ ਕਿ ਇਸ ਬੰਦੇ ਨੂੰ ਸੱਚਮੁੱਚ ਕਿਸੇ ਦੁਸ਼ਮਣ ਦੀ ਲੋੜ ਨਹੀਂ ਹੈ, ਉਹ ਆਪਣੀ ਜਾਨ ਦਾ ਦੁਸ਼ਮਣ ਖੁਦ ਹੀ ਬਣਿਆ ਹੋਇਆ ਹੈ।